ਤੇ ਭਾਈ ਤਾਰੂ ਸਿੰਘ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਜੀ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਾਂਦੋ, ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾ ਲਿਓ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਇਹ ਸੂਰਮੇ ਦੀ ਗੱਲ ਹੈ। ਅਰਦਾਸ ਕੀ ਕੀਤੀ? ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ। ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ। ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ। ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ। ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਅਖੀਰ ਭਾਈ ਤਾਰੂ ਸਿੰਘ ਦਾ ਰੰਬੀਆਂ ਦੇ ਨਾਲ ਖੋਪਰ ਲਾਹਿਆ ਗਿਆ।